ਤਾਂ ਪੁਲਿਸ ਮੁਲਾਜ਼ਮ ਆਪਣਾ ਇਹ ਵਾਲਾ ਤਾਲਾ ਜਿਹੜਾ ਇੱਥੇ ਲਗਾ ਜਾਂਦੇ ਨੇ। ਤਾਲਾ ਹਲੇ ਵੀ ਇੱਥੇ ਲੱਗਿਆ ਹੋਇਆ ਤੇ ਉੱਪਰ ਤੁਸੀਂ ਦੇਖੋ ਕਿ ਕਿਵੇਂ ਕੱਟ ਨੇ ਜਿਹੜੇ ਲੱਗੇ ਹੋਏ ਨੇ। ਇਹ ਕਟਰ ਦੇ ਨਾਲ ਇਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਆਹ ਦੇਖੋ ਤੁਸੀਂ, ਇਸ ਪਾਸੇ ਤਾਲੇ ਦਾ ਤਾਲਾ ਵੀ ਦਿਖਾ ਦਿਓ। ਇਹ ਆਹ ਦੇਖੋ, ਇੱਥੇ ਵੀ ਕੱਟ ਲੱਗਿਆ ਹੋਇਆ। ਇਹ ਕਟਰ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਹੀਂ ਕੱਟ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਜਿਹੜਾ ਕੁੰਡਾ ਹੁੰਦਾ, ਇਹਦੇ ਵਿੱਚ ਤਾਲਾ ਲੱਗਿਆ ਹੋਇਆ ਸੀਗਾ ਤੇ ਇਸ ਕੁੰਡੇ ਨੂੰ ਕਟਰ ਦੇ ਰਾਹੀਂ ਕੱਟ ਦਿੱਤਾ ਗਿਆ। ਫੋਕਲ ਪੁਆਇੰਟ ਏਰੀਆ ਦੇ ਵਿੱਚ ਇੰਨੇ ਵੱਡੇ ਲੈਵਲ ਦਾ ਸਰਕਾਰੀ ਸਰੀਏ ਦਾ, ਜਿਸ ਦੇ ਉੱਤੇ ਸੇਲ ਯਾਰਡ ਦੀ ਮੋਹਰ ਲੱਗੀ ਹੁੰਦੀ ਹੈ, ਉਹ ਸਰਕਾਰੀ ਸਰੀਏ ਦੀ ਚੋਰੀ ਕਰਕੇ ਇੱਥੇ ਰੱਖਿਆ ਜਾਂਦਾ ਇਸ ਗਡਾਊਨ ਦੇ ਵਿੱਚ, ਇੱਥੋਂ ਫਿਰ ਅੱਗੇ ਵੇਚਿਆ ਜਾਂਦਾ ਆ। ਉਹ ਜਿਹੜਾ ਵੇਚਦਾ ਆ ਬੰਦਾ, ਜਿਹੜੇ ਮਾਲਕ ਨੇ, ਸਾਡੇ ਸੂਤਰਾਂ ਦੇ ਮੁਤਾਬਕ ਉਹ ਲਵਲੀ ਨਾਮ ਦਾ ਵਿਅਕਤੀ ਹੈ ਜਿਹੜਾ ਇਹ ਕੰਮ ਕਰਦਾ, ਜਿਸ ਦਾ ਇਹ ਗਡਾਊਨ ਹੈ। ਇਹ ਟਾਇਰਾਂ ਦੇ ਨਿਸ਼ਾਨ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਕਿ ਉਹ ਅੰਦਰਲੇ ਪਾਸੇ ਜਿੱਥੇ ਨੀਲੇ ਰੰਗ ਦਾ ਗੇਟ ਲੱਗਿਆ ਹੋਇਆ, ਉਸ ਦੇ ਅੰਦਰ ਇਹ ਗਡਾਊਨ ਜਿਹੜਾ ਬਣਿਆ ਹੋਇਆ, ਜਿੱਥੇ ਸਰਕਾਰੀ ਸਰੀਆ ਆ ਕੇ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, PRIME UDAY ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ, ਮੌਜੂਦ ਆ Ludhiana ਦੇ ਫੋਕਲ ਪੁਆਇੰਟ ਏਰੀਏ ਦੇ ਵਿੱਚ, ਜਿੱਥੇ ਕਿ ਇੱਕ ਬਿਲਡਿੰਗ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਬਿਲਡਿੰਗ ਦੇ ਵਿੱਚ ਇਸ ਟਾਈਮ ਤਾਲੇ ਆ ਜਿਹੜੇ ਲੱਗੇ ਹੋਏ ਆ ਔਰ ਇਸ ਬਿਲਡਿੰਗ ਦੇ ਅੰਦਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਇੱਕ ਸ਼ੈੱਡ ਆ ਜਿਹੜਾ ਬਣਿਆ ਹੋਇਆ, ਉਸ ਸ਼ੈੱਡ ਦੇ ਅੰਦਰ 2 ਨੰਬਰ ਦਾ ਮਾਲ ਹੈ ਰੱਖਿਆ ਜਾਂਦਾ। 2 ਨੰਬਰ ਦਾ ਮਾਲ ਯਾਨੀ ਕਿ ਸੇਲ ਯਾਰਡ ਦਾ ਸਰੀਆ, ਜਿਸ ਦੇ ਉੱਤੇ ਸੇਲ ਯਾਰਡ ਦੀ ਮੋਹਰ ਲੱਗੀ ਹੁੰਦੀ ਹੈ। ਉਹ ਸਰਕਾਰੀ ਸਰੀਆ ਜਿਹੜਾ ਹੁੰਦਾ ਹੈ, ਉਹ ਗੱਡੀ ਸਰਕਾਰੀ ਸਰੀਏ ਦੀ ਭਰ ਕੇ ਜਿਹੜੀ ਆਉਂਦੀ ਹੈ ਤੇ ਫੋਕਲ ਪੁਆਇੰਟ ਦੇ ਵਿੱਚ ਤਕਰੀਬਨ 2-3 ਬੰਦੇ, ਸਾਡੇ ਸੂਤਰਾਂ ਦੇ ਮੁਤਾਬਿਕ 2-3 ਬੰਦੇ ਇਹ 2 ਨੰਬਰ ਦਾ ਜਿਹੜਾ ਕੰਮ ਹੈ ਜਿਹੜਾ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਬਿਲਡਿੰਗ ਹੈ, ਇੱਥੇ ਇਸ ਟਾਈਮ ਵੀ ਇੱਕ ਟਰੱਕ ਹੈ ਜਿਹੜਾ ਅੰਦਰ ਸੀਗਾ ਤੇ ਜਿਸ ਦੀ ਸੂਚਨਾ ਸਾਨੂੰ ਮਿਲਦੀ ਹੈ ਤੇ ਅਸੀਂ ਪੁਲਿਸ ਨਾਲ ਕੰਟੈਕਟ ਆ ਜਦੋਂ ਕਰਦੇ ਹਾਂ ਤੇ ਪੁਲਿਸ ਆਪਣੀ ਇੱਥੇ ਰੇਡ ਕਰਦੀ ਹੈ ਤੇ ਇੱਥੋਂ ਇੱਕ ਬੰਦਾ ਅਰੈਸਟ ਕਰਕੇ ਵੀ ਲੈ ਜਾਂਦੀ ਹੈ ਤੇ ਜਿਹੜੇ ਨਾਲ ਦੇ ਬੰਦੇ ਹੁੰਦੇ ਨੇ ਉਹ ਬਿਲਡਿੰਗ ਦੇ ਵਿੱਚ ਤਾਲੇ ਮਾਰ ਕੇ ਚਲੇ ਜਾਂਦੇ ਨੇ। ਇੱਕ ਤਾਲਾ ਪੁਲਿਸ ਵੱਲੋਂ ਵੀ ਇੱਥੇ ਮਾਰਿਆ ਗਿਆ, ਉਹਨਾਂ ਨੇ ਇੱਕ ਆਪਣਾ ਤਾਲਾ ਮਾਰ ਕੇ ਇੱਥੋਂ ਜਿਹੜਾ ਚਲੇ ਗਏ ਨੇ। ਉਹ ਤੁਹਾਨੂੰ ਦੱਸ ਦਈਏ ਕਿ ਫੋਕਲ ਪੁਆਇੰਟ ਦੇ ਵਿੱਚ ਸਾਡੇ ਸੂਤਰਾਂ ਦੇ ਮੁਤਾਬਿਕ 2-3 ਬੰਦੇ ਅਜਿਹਾ ਕੰਮ ਕਰਦੇ ਨੇ ਔਰ ਤੁਹਾਨੂੰ ਦੱਸ ਦਈਏ ਕਿ 20-25 ਦਿਨ ਪਹਿਲੋਂ ਵਿਜੇ ਕਬਾੜੀਆ ਨਾਮ ਦਾ ਵੀ ਇੱਕ ਬੰਦਾ ਫੋਕਲ ਪੁਆਇੰਟ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਇਲੀਗਲ ਕੰਮ ਕਰ ਰਿਹਾ, ਉਸ ਦੇ ਉੱਤੇ ਇੱਕ ਪਰਚਾ ਵੀ ਦਰਜ ਹੋਇਆ ਪਿਛਲੇ 20-25 ਦਿਨ ਪਹਿਲਾਂ। ਇਹ ਜਿਹੜੀ ਬਿਲਡਿੰਗ ਹੈ, ਇਹ ਲਵਲੀ ਨਾਮਕ ਵਿਅਕਤੀ ਦੀ ਦੱਸੀ ਜਾ ਰਹੀ ਹੈ ਔਰ ਇਸ ਬਿਲਡਿੰਗ ਦੇ ਅੰਦਰ ਹਾਲੇ ਵੀ ਇੱਕ ਟਰੱਕ ਹੈ ਜਿਹੜਾ ਅੰਦਰਲੇ ਪਾਸੇ ਖੜਾ ਹੈ। ਜਿਹੜਾ ਅੰਦਰਲੇ ਪਾਸੇ ਨੀਲਾ ਸ਼ੈਡ ਤੁਸੀਂ ਦੇਖ ਰਹੇ ਹੋ, ਇਸ ਬਿਲਡਿੰਗ ਦੇ ਅੰਦਰ ਉਹ ਟਰੱਕ ਜਿਹੜਾ ਖੜਾ ਹੈ। ਭਰੋਸੇਯੋਗ ਸੂਤਰਾਂ ਤੋਂ ਇਹ ਖਬਰ ਜਿਹੜੀ ਮਿਲੀ ਸੀ ਕਿ ਉਹ ਟਰੱਕ ਆ ਜਿਹੜਾ ਅੰਦਰ ਮਾਲ ਭਰਨ ਵਾਸਤੇ ਆਇਆ, ਯਾਨੀ ਕਿ ਅੰਦਰ ਜਿਹੜਾ ਸੇਲ ਯਾਰਡ ਦਾ ਸਰੀਆ, ਸਰਕਾਰੀ ਸਰੀਆ ਜਿਹੜਾ ਅੰਦਰ ਪਿਆ, ਉਸ ਨੂੰ ਭਰਨ ਵਾਸਤੇ ਆਇਆ ਸੀ। ਇੱਥੇ ਸੇਲ ਯਾਰਡ ਦੇ ਸਰੀਏ ਦੀ ਗੱਡੀ ਆਉਂਦੀ ਹੈ, ਇੱਥੇ ਸਰੀਆ ਲਾਉਂਦੀ ਹੈ ਤੇ ਲਾਉਣ ਤੋਂ ਬਾਅਦ ਇੱਥੋਂ ਹੀ ਵਿਕਰੀ ਹੈ ਜਿਹੜੀ ਕੀਤੀ ਜਾਂਦੀ ਹੈ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਟਾਈਮ ਵੀ ਅੱਜ ਰੇਡ ਹੈ ਜਿਹੜੀ ਇੱਥੇ ਹੋਈ ਹੈ ਔਰ ਪੁਲਿਸ ਨੇ ਰੇਡ ਕੀਤੀ ਹੈ ਔਰ ਟਰੱਕ ਹੈ ਜਿਹੜਾ ਅੰਦਰ ਖੜਾ ਹੈ ਤੇ ਇੱਕ ਬੰਦਾ ਹੈ ਜਿਹੜਾ ਪੁਲਿਸ ਦੇ ਕਾਬੂ ਜ਼ਰੂਰ ਆਇਆ, ਬਾਕੀ ਬੰਦੇ ਇੱਥੇ ਤਾਲਾ ਲਗਾ ਕੇ ਜਿਹੜੇ ਇੱਥੋਂ ਰਫੂ ਚੱਕਰ ਹੋ ਗਏ ਨੇ। ਖੈਰ, ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੁਣ ਜਿਹੜੇ ਅਮਨਦੀਪ ਬਰਾੜ ਫੋਕਲ ਪੁਆਇੰਟ ਥਾਣੇ ਦੇ SHO ਨੇ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਔਰ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਏਰੀਆ ਦੇ ਵਿੱਚ ਹੋਰ ਵੀ ਕੁਝ ਲੋਕ ਨੇ ਜੋ ਅਜਿਹਾ ਕੰਮ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਕੀ ਨੱਥ ਪਾਈ ਜਾਂਦੀ ਹੈ।
PRIME UDAY channel ਤੋਂ ਵਿਸ਼ਾਲ ਬੋਲ ਰਿਹਾ ਜੀ।
ਹਾਂਜੀ ਵਿਸ਼ਾਲ ਜੀ।
ਕੀ ਹਾਲ ਹੈ ਸਰ, ਠੀਕ ਹੋ?
ਜੀ ਜੀ।
ਸਰ, ਮੈਂ ਪੁੱਛਣਾ ਸੀਗਾ, ਇੱਕ ਉਹ ਫੋਕਲ ਪੁਆਇੰਟ ਜਿਹੜਾ ਉਹ ਰੇਡ ਵੀ ਕੀਤੀ ਸੀ ਤੁਸੀਂ, ਜਿਹੜਾ ਉਹ ਕਬਾੜੀਏ ਦਾ ਕੰਮ ਜੇ ਕਰਦੇ ਆ, ਲਵਲੀ ਨਾਮ ਜਿਹੜਾ ਹੈਗਾ ਬੰਦੇ ਦਾ।
ਨਾਂ ਨਹੀਂ ਸਾਨੂੰ ਅਜੇ ਪਤਾ।
ਹਾਂਜੀ, ਤੇ ਸਰ
ਉਹਦਾ ਇਨਫੋਰਮੇਸ਼ਨ ਆਈ ਸੀ ਕਿ ਉਹ ਬੰਦ ਕੀਤਾ ਸੀ, ਬਟ ਉੱਥੇ ਲੋਕ ਲੱਗਿਆ ਸੀ ਜਦੋਂ ਆਪਣੇ ਬੰਦੇ ਗਏ ਆ।
ਅੱਛਾ ਜੀ।
ਫਰਦਰ ਅਜੇ ਕੁਛ ਨਹੀਂ, ਕਿਉਂਕਿ ਉਹ ਨਿਗਾਹ ਰੱਖਾਂਗੇ, ਸਿਵਲ 'ਚ ਬੰਦਾ ਲਾਇਆ।
ਜੀ।
ਕੋਈ ਵੀ ਆਊਗਾ ਖੁੱਲ੍ਹਣ, ਚੈੱਕ ਕਰਾਂਗੇ ਸਾਰਾ, ਉਹਦੇ ਅਕੋਰਡਿੰਗ ਫਿਰ ਜੋ ਬਣਦਾ ਆ ਪਰਚਾ ਦੇਣਾ।
ਜੀ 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 ਜੀ। ਸਰ, ਮੈਨੂੰ ਐਕਚੁਅਲੀ ਸੋਰਸ ਤੋਂ ਪਤਾ ਲੱਗਿਆ ਸੀ ਕਿ ਇੱਕ ਗੱਡੀ ਵੀ ਉਹਨਾਂ ਦੇ ਅੰਦਰ ਹੀ, ਸ਼ੈੱਡ ਦੇ ਅੰਦਰ ਹੀ ਬੰਦ ਹੈਗੀ ਆ ਜੀ, ਮਤਲਬ ਅੰਦਰ ਹੀ ਗੱਡੀ ਖੜ੍ਹੀ ਕਰਕੇ ਗਏ ਹੋਏ ਆ, ਟਰੱਕ ਵੱਡਾ ਆਪਣਾ।
ਫਿਰ ਉਹ ਮੀਡੀਆ ਵਾਲਾ ਤੁਹਾਡਾ ਬੰਦਾ ਪਹਿਲਾਂ ਸੀ ਨਾ ਉੱਥੇ, ਉਹ ਜਦੋਂ ਨੂੰ ਘੁਮਾ ਫਿਰਾ ਕੇ ਉੱਤੋਂ ਦੀ ਬਾਈਪਾਸ ਬਣੀ ਕਦੋਂ ਤੋਂ ਤੱਕ ਮੇਰੇ ਤਾਂ ਹੀ ਗੱਲ ਆਈ, ਉਹਦਾ ਹੀ ਲੋਕ ਲੱਗ ਗਿਆ।
ਜੀ। ਹਾਂਜੀ। ਅੱਛਾ ਅੱਛਾ ਅੱਛਾ।
ਇਹਨਾਂ ਨੇ ਸਿੱਧਾ ਨਹੀਂ ਕੀਤਾ। ਹੁਣ ਕਰਦੇ ਹਾਂ, ਕੋਈ ਨਹੀਂ,
ਠੀਕ ਹੈ, ਠੀਕ ਹੈ।
ਕੰਪਲੀਟ ਕਰ ਲਈਏ, ਫਿਰ ਕਰਦੇ ਹਾਂ ਸ਼ੇਅਰ।
ਜੀ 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 ਜੀ। ਠੀਕ ਹੈ ਸਰ, thank you ਜੀ।
ਸੋ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਸ ਵੇਲੇ ਅਸੀਂ ਤੁਹਾਨੂੰ ਇਹ ਸਾਰਾ ਇਹ ਜਿਹੜਾ ਸਾਈਡ ਦਾ ਇੱਕ ਦੱਸਿਆ ਸੀਗਾ ਤੁਹਾਨੂੰ ਕਿ ਇਸ ਦੇ ਅੰਦਰ ਇੱਕ ਗੱਡੀ ਜਾਂਦੀ ਹੈ ਔਰ ਸਰਕਾਰੀ ਸਰੀਆ ਇਸ ਦੇ ਅੰਦਰ ਡਾਊਨਲੋਡ ਹੁੰਦਾ ਹੈ ਔਰ ਉਸ ਤੋਂ ਬਾਅਦ ਇੱਥੋਂ ਵੇਚਿਆ ਜਾਂਦਾ ਹੈ। ਤਾਂ ਉਹ ਕਲਿੱਪ ਆ ਜਿਹੜਾ 12:45 ਵਜੇ ਦੇ ਕਰੀਬ ਤਕਰੀਬਨ ਅਸੀਂ ਇੱਥੇ ਆਏ ਸੀਗੇ ਤੇ ਅਸੀਂ ਇਹ ਸਾਰਾ ਕੁਝ ਤੁਹਾਨੂੰ ਦਿਖਾਇਆ ਸੀ ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਆ ਕੇ ਇੱਥੇ ਤਾਲੇ ਲਗਾ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਛੋਟੇ ਗੇਟ ਨੂੰ ਦੋ ਤਾਲੇ ਲੱਗੇ ਹੋਏ ਨੇ ਤੇ ਉਸ ਤੋਂ ਬਾਅਦ ਇਹ ਜਿਹੜਾ ਵੱਡਾ ਗੇਟ ਹੈ, ਇਸ ਨੂੰ ਵੀ ਇੱਕ ਤਾਲਾ ਹੈ ਜਿਹੜਾ ਇੱਥੇ ਲੱਗਿਆ ਹੋਇਆ ਸੀਗਾ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਆਉਂਦੇ ਨੇ ਤਾਂ ਪੁਲਿਸ ਮੁਲਾਜ਼ਮ ਆਪਣਾ ਇਹ ਵਾਲਾ ਤਾਲਾ ਜਿਹੜਾ ਇੱਥੇ ਲਗਾ ਜਾਂਦੇ ਨੇ। ਤਾਲਾ ਹਾਲੇ ਵੀ ਇੱਥੇ ਲੱਗਿਆ ਹੋਇਆ ਤੇ ਉੱਪਰ ਤੁਸੀਂ ਦੇਖੋ ਕਿ ਕਿਵੇਂ ਕੱਟ ਨੇ ਜਿਹੜੇ ਲੱਗੇ ਹੋਏ ਨੇ। ਇਹ ਕਟਰ ਦੇ ਨਾਲ ਇਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਆਹ ਦੇਖੋ ਤੁਸੀਂ ਇਸ ਪਾਸੇ ਤਾਲੇ ਦਾ ਤਾਲਾ ਵੀ ਦਿਖਾ ਦਿਓ। ਇਹ ਆਹ ਦੇਖੋ, ਇੱਥੇ ਵੀ ਕੱਟ ਲੱਗਿਆ ਹੋਇਆ। ਇਹ ਕਟਰ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਹੀਂ ਕੱਟ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਜਿਹੜਾ ਕੁੰਡਾ ਹੁੰਦਾ, ਇਹਦੇ ਵਿੱਚ ਤਾਲਾ ਲੱਗਿਆ ਹੋਇਆ ਸੀਗਾ ਤੇ ਇਸ ਕੁੰਡੇ ਨੂੰ ਕਟਰ ਦੇ ਰਾਹੀਂ ਕੱਟ ਦਿੱਤਾ ਗਿਆ। ਕੱਟਣ ਤੋਂ ਬਾਅਦ ਇਹਨੂੰ ਖੋਲ੍ਹ ਕੇ ਅੰਦਰੋਂ ਆਹ ਟਾਇਰਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਇਹ ਟਾਇਰਾਂ ਦੇ ਨਿਸ਼ਾਨ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਕਿ ਉਹ ਅੰਦਰਲੇ ਪਾਸੇ ਜਿੱਥੇ ਨੀਲੇ ਰੰਗ ਦਾ ਗੇਟ ਲੱਗਿਆ ਹੋਇਆ, ਉਸ ਦੇ ਅੰਦਰ ਇਹ ਗਡਾਊਨ ਜਿਹੜਾ ਬਣਿਆ ਹੋਇਆ, ਜਿੱਥੇ ਸਰਕਾਰੀ ਸਰੀਆ ਆ ਕੇ ਰੱਖਿਆ ਜਾਂਦਾ ਹੈ। ਤੇ ਜਦੋਂ ਇੱਥੇ ਰੇਡ ਕੀਤੀ ਗਈ ਸੀ ਸਵੇਰੇ ਤਕਰੀਬਨ 12:45 ਵਜੇ ਦੇ ਕਰੀਬ, ਮੈਂ ਇੱਥੇ ਕਵਰ ਜਦੋਂ ਕੀਤਾ ਸੀਗਾ, ਇਹ ਸਾਰਾ ਬੰਦ ਸੀਗਾ। ਉਸ ਗੇਟ ਦੇ ਅੰਦਰੋਂ ਤਾਲਾ ਖੋਲ੍ਹ ਕੇ ਉੱਥੋਂ ਗੱਡੀ ਕੱਢੀ ਜਾਂਦੀ ਹੈ। ਉਹ ਗੱਡੀ ਕੱਢਣ ਤੋਂ ਬਾਅਦ, ਕਿਉਂਕਿ ਇਹ ਦੋ ਦੋ ਤਾਲੇ ਇੱਥੇ ਲੱਗੇ ਹੋਏ ਸੀ, ਇੱਕ ਤਾਲਾ ਜਿਹੜੇ ਮਾਲਕ ਨੇ ਉਹਨਾਂ ਦਾ ਔਰ ਦੂਸਰਾ ਪੁਲਿਸ ਦਾ। ਇਹ ਤਾਲਾ ਪੁਲਿਸ ਦਾ, ਉਹਨਾਂ ਕੋਲ ਚਾਬੀ ਹੈ ਨਹੀਂ ਸੀ, ਤਾਂ ਉਹਨਾਂ ਨੇ ਕੱਟਣ ਦੀ ਕੋਸ਼ਿਸ਼ ਕੀਤੀ, ਨਹੀਂ ਕੱਟਿਆ ਗਿਆ ਤੇ ਉਹਨਾਂ ਨੇ ਇਹ ਕੁੰਡਾ ਹੀ ਕੱਟ ਦਿੱਤਾ। ਇਹ ਕੱਟਣ ਤੋਂ ਬਾਅਦ ਇੱਥੋਂ ਗੱਡੀ ਆ ਜਿਹੜੀ ਕੱਢ ਲਈ ਗਈ ਔਰ ਗੱਡੀ ਕੱਢ ਕੇ ਇੱਥੋਂ ਗੱਡੀ ਆ ਜਿਹੜੀ ਲੈ ਕੇ ਫਰਾਰ ਹੋ ਜਾਂਦੇ ਨੇ। ਇਹ ਤਸਵੀਰਾਂ ਨੀਚੇ ਵੀ ਇੱਕ ਵਾਰ ਤੁਹਾਨੂੰ ਮੈਂ ਦਿਖਾਊਂਗਾ। ਇਹ ਟਾਇਰਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਟਾਇਰਾਂ ਦੇ ਨਿਸ਼ਾਨ ਜਿਹੜੇ ਲੱਗੇ ਹੋਏ ਨੇ, ਸਾਫ਼ ਦੱਸਦੇ ਨੇ ਕਿ ਹੁਣੇ-ਹੁਣੇ ਇੱਥੋਂ ਗੱਡੀ ਆ ਜਿਹੜੀ ਕੱਢੀ ਗਈ ਹੈ। ਖੈਰ, ਇੱਥੇ ਮਸਲਾ ਇਹ ਹੈ ਕਿ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੰਨੇ ਵੱਡੇ ਲੈਵਲ ਦਾ ਸਰਕਾਰੀ ਸਰੀਏ ਦਾ, ਜਿਸ ਦੇ ਉੱਤੇ ਸੇਲ ਯਾਰਡ ਦੀ ਮੋਹਰ ਲੱਗੀ ਹੁੰਦੀ ਹੈ, ਉਹ ਸਰਕਾਰੀ ਸਰੀਏ ਦੀ ਚੋਰੀ ਕਰਕੇ ਇੱਥੇ ਰੱਖਿਆ ਜਾਂਦਾ ਇਸ ਗਡਾਊਨ ਦੇ ਵਿੱਚ, ਇੱਥੋਂ ਫਿਰ ਅੱਗੇ ਵੇਚਿਆ ਜਾਂਦਾ ਆ। ਉਹ ਜਿਹੜਾ ਵੇਚਦਾ ਆ ਬੰਦਾ, ਜਿਹੜੇ ਮਾਲਕ ਨੇ, ਸਾਡੇ ਸੂਤਰਾਂ ਦੇ ਮੁਤਾਬਕ ਉਹ ਲਵਲੀ ਨਾਮ ਦਾ ਵਿਅਕਤੀ ਹੈ ਜਿਹੜਾ ਇਹ ਕੰਮ ਕਰਦਾ, ਜਿਸ ਦਾ ਇਹ ਗਡਾਊਨ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਆਉਂਦੇ ਨੇ, ਤਾਲਾ ਲਗਾ ਕੇ ਚਲੇ ਜਾਂਦੇ ਨੇ। ਉਸ ਦੇ ਬਾਵਜੂਦ ਉਹ ਜਿਹੜੇ ਮਾਲਕ ਨੇ ਉਹ ਕਟਰ ਦੇ ਨਾਲ ਕੱਟ ਕੇ ਇੱਥੋਂ ਕੁੰਡਿਆਂ ਨੂੰ ਆਪਣੀ ਗੱਡੀ ਇੱਥੋਂ ਕੱਢ ਕੇ ਬਾਹਰ ਲੈ ਜਾਂਦੇ ਨੇ, ਤਾਂ ਕਿ ਗੱਡੀ ਦੇ ਉੱਤੇ ਵੀ ਪਰਚਾ ਜਿਹੜਾ ਦਰਜ ਹੋਣਾ ਸੀਗਾ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਫਿਕਰ ਸੀ ਕਿ ਸਾਡੀ ਜਿਹੜੀ ਗੱਡੀ ਹੈ 30-35 ਲੱਖ ਰੁਪਏ ਦੀ, ਕਿਤੇ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਤਾਂ ਨੁਕਸਾਨ ਆ ਜਿਹੜਾ ਇੱਕ ਵੱਡਾ ਹੋਏਗਾ। ਲੇਕਿਨ ਇੱਥੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ, ਜਾਂ ਤਾਂ ਉਹਨਾਂ ਦੀ ਪੁਲਿਸ ਮੁਲਾਜ਼ਮਾਂ ਦੇ ਨਾਲ ਸੈਟਿੰਗ ਜਾਂ ਫਿਰ ਬੇਖੌਫ ਹੋ ਕੇ ਉਹ ਜਿਹੜਾ ਇਹ ਕੰਮ ਜਿਹੜਾ ਕਰਕੇ ਗਏ ਨੇ। ਹਾਲਾਂਕਿ ਉਹਨਾਂ ਦਾ ਇੱਕ ਬੰਦਾ ਵੀ ਅਰੈਸਟ ਹੋਇਆ ਹੋਇਆ, ਉਹਦਾ ਵੀ ਰਿਮਾਂਡ ਆ ਜਿਹੜਾ ਹੁਣ ਪੁਲਿਸ ਵੱਲੋਂ ਲਿੱਤਾ ਜਾਏਗਾ, ਉਸ ਦੀ ਵੀ ਗੱਲਬਾਤ ਆ ਜਿਹੜੀ ਉਸ ਨਾਲ ਕੀਤੀ ਜਾਏਗੀ। ਕਿਤੇ ਨਾ ਕਿਤੇ ਇਹ ਤਸਵੀਰ ਇਹ ਦਰਸਾਉਂਦੀ ਹੈ ਕਿ ਫੋਕਲ ਪੁਆਇੰਟ ਦੇ ਏਰੀਏ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਖੌਫ ਹੈ ਜਿਹੜਾ ਨਹੀਂ ਰਿਹਾ ਕਿਸੇ ਨੂੰ ਵੀ। ਇਸ ਵੱਡੇ ਤਰੀਕੇ ਦਾ ਕਾਂਡ ਆ ਜਿਹੜਾ ਇੱਥੇ ਜਿਹੜਾ ਅੱਜ ਹੋਇਆ ਹੈ ਤੇ ਤਸਵੀਰਾਂ ਅੱਜ ਤੁਹਾਡੇ ਸਾਹਮਣੇ ਨੇ ਕਿ ਇੱਕ ਤਾਲਾ ਜਿਹੜਾ ਮਾਲਕਾਂ ਦਾ ਲੱਗਿਆ ਹੋਇਆ ਸੀ ਉਹ ਤਾਂ ਚਾਬੀਆਂ ਉਹਨਾਂ ਦੇ ਕੋਲ ਹੀ ਸੀ, ਲੇਕਿਨ ਇੱਕ ਇੱਕ ਤਾਲਾ ਜਿਹੜਾ ਪੁਲਿਸ ਦਾ ਲੱਗਿਆ ਹੋਇਆ ਸੀਗਾ ਉਹ ਤਾਲੇ ਵਿਚਾਰੇ ਲੱਗੇ ਹੀ ਰਹਿ ਗਏ। ਉਹ ਤਾਲਿਆਂ ਦੇ ਉੱਤੇ ਵੀ ਕਟਰ ਮਾਰ ਕੇ ਉਹਨੂੰ ਵੱਢਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਵੱਢਿਆ ਗਿਆ। ਉਹ ਵਿਚਾਰਾ ਤਾਲਾ ਆ ਜਿਹੜਾ ਉੱਦਾਂ ਹੀ ਲਟਕਦਾ ਰਹਿ ਗਿਆ, ਕਿਉਂਕਿ ਉਹ Punjab police ਦਾ ਤਾਲਾ ਸੀ ਇਸ ਕਰਕੇ। ਖੈਰ, ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਬੇਖੌਫ ਹੋ ਕੇ ਬੰਦਿਆਂ ਨੇ ਇੱਥੋਂ ਪੂਰਾ ਵੱਡੇ ਦਾ ਵੱਡਾ ਟਰੱਕ ਆ ਕੱਢ ਕੇ ਇੱਥੋਂ ਫਰਾਰ ਹੋ ਕੇ ਰਫੂ ਚੱਕਰ ਹੋ ਗਏ। ਕਿਤੇ ਸਾਈਡ ਤੇ ਅੰਡਰਗਰਾਊਂਡ ਉਹਨਾਂ ਨੇ ਇਸ ਵੇਲੇ ਉਹ ਟਰੱਕ ਹੈ ਜਿਹੜਾ ਕਰ ਦਿੱਤਾ। ਇਹ ਤਸਵੀਰ ਇਹ ਦਰਸਾਉਂਦੀ ਹੈ ਕਿ ਉਹਨਾਂ ਬੰਦਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਹੈ ਜਿਹੜਾ ਨਹੀਂ ਹੈਗਾ। ਖੈਰ, ਹੁਣ ਦੇਖਦੇ ਹਾਂ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਤਫਤੀਸ਼ ਦੇ ਵਿੱਚ ਆਪਣੀ ਦੇ ਵਿੱਚ ਉਹ ਕੀ ਅੱਗੇ ਕਰਦੇ ਨੇ। ਪਹਿਲਾਂ ਤਾਂ ਇਹ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੀ ਉਹ ਕਾਰਵਾਈ ਕਰਦੇ ਨੇ, ਉਸ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਤਫਤੀਸ਼ ਦੇ ਵਿੱਚ ਉਹ ਟਰੱਕ ਜਿਹੜਾ ਹੈਗਾ ਬਰਾਮਦ ਕਰ ਪਾਉਂਦੇ ਨੇ ਕਿ ਨਹੀਂ ਕਰ ਪਾਉਂਦੇ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਇਸ ਗਡਾਊਨ ਦੇ ਅੰਦਰ ਜਿਹੜਾ ਸਮਾਨ ਆ ਜਿਹੜਾ ਚੋਰੀ ਦਾ ਸਰੀਆ ਜਿਹੜਾ ਉਹ ਵੀ ਇੱਥੇ ਹੈ ਕਿ ਨਹੀਂ ਹੈ। ਜੇ ਹੈ ਤਾਂ ਸ਼ਾਇਦ ਉਹ ਵੀ ਰਾਤ ਨੂੰ ਕੱਢ ਲਿਆ ਜਾਵੇਗਾ। ਕਿਤੇ ਨਾ ਕਿਤੇ ਪੁਲਿਸ ਦੀ ਵੱਡੀ ਅਣਗਹਿਲੀ ਇੱਥੇ ਸਾਹਮਣੇ ਆਈ ਹੈ। ਮਾਮਲੇ ਦੇ ਵਿੱਚ SHO ਸਾਹਿਬ ਨੂੰ ਪੁੱਛਦੇ ਆ ਇੱਕ ਵਾਰ ਦੁਬਾਰਾ ਫੇਰ ਕਿ ਇੱਥੇ ਜਿਹੜੇ ਪੁਲਿਸ ਦੇ ਤਾਲੇ ਜਿਹੜੇ ਲਗਾਏ ਸੀਗੇ, ਕੁੰਡੇ ਹੀ ਵੱਢ ਕੇ ਇੱਥੋਂ ਗੱਡੀ ਹੈ ਜਿਹੜੀ ਨਿਕਲ ਚੁੱਕੀ ਹੈ। ਇੱਕ ਵਾਰੀ ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹੈਲੋ।
ਸਰ, ਵਿਸ਼ਾਲ ਬੋਲ ਰਿਹਾ ਜੀ PRIME UDAY ਤੋਂ।
ਹਾਂਜੀ ਵਿਸ਼ਾਲ ਜੀ।
ਸਰ, ਉਹ ਜਿੱਥੇ ਉਹ ਤਾਲੇ ਲਗਾਏ ਸੀ ਨਾ ਤੁਹਾਡੇ ਮੁਲਾਜ਼ਮਾਂ ਨੇ, ਉਹ ਕੁੰਡੇ ਵੱਢ ਕੇ ਗੇਟ ਖੋਲ੍ਹ ਕੇ ਅੰਦਰੋਂ ਗੱਡੀ ਆ ਜਿਹੜੀ ਕੱਢ ਕੇ ਫਰਾਰ ਹੋ ਗਏ ਜੀ ਬੰਦੇ।
ਮੈਂ ਉਹਨਾਂ ਨਾਲ ਜਿਹੜੇ ਬੀਬੀ ਲੱਗੇ ਹੋਏ ਨਾ ਪੁਲਿਸ ਵਾਲੇ ਹੈ, ਉਹਨਾਂ ਦੇ ਟੱਚ 'ਚ ਹੀ ਹੈ, ਇੰਚਾਰਜ ਸਾਹਿਬ ਵੀ ਉਹਨਾਂ ਦੇ ਨਾਲ ਹੈ।
ਜੀ। ਜੀ।
ਤੇ ਇੱਕ ਉਹਦਾ ਮੁੰਡਾ ਅਸੀਂ ਫੜਿਆ ਵੀ ਹੈ।
ਹਾਂਜੀ।
ਬਾਕੀ ਅੱਗੇ ਕਰਦੇ ਹਾਂ ਕੋਈ ਨਾ ਕੋਈ।
ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਸਰ ਕੁਛ ਨਾ ਕੁਛ ਤਾਂ 2 ਨੰਬਰ ਦਾ ਅੰਦਰ ਸੀ ਨਾ ਕਿ ਜਿਹੜਾ ਉਹਨਾਂ ਨੇ ਐਡਾ ਕਦਮ ਚੁੱਕਿਆ।
ਚਲੋ ਲੈ ਕੇ ਫੇਰ ਹੀ ਦੱਸਾਂਗੇ ਨਾ ਕੀ ਹੈ ਕਿਵੇਂ ਹੈ, ਪਹਿਲਾਂ ਤਾਂ ਆਪਾਂ ਤੇ ਹੋਇਆ ਤਾਂ ਜ਼ਰੂਰ ਹੋਊਗਾ ਜੀ, ਸਾਰੇ ਪ੍ਰੋਪਰ ਹੋਊ।
ਜੀ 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 ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ ਸਰ, ਬਿਲਕੁਲ, thank you sir. ਸੋ ਤੁਸੀਂ ਸੁਣਿਆ ਕਿ SHO ਸਾਹਿਬ ਨੇ ਕਿਹਾ ਕਿ ਜਿਹੜਾ ਅਸੀਂ ਬੰਦਾ ਫੜਿਆ ਹੋਇਆ ਹੈ ਉਹਦੇ ਤੋਂ ਪੁੱਛਗਿੱਛ ਹੈ ਜਿਹੜੀ ਕਰਾਂਗੇ, ਔਰ ਜਿੱਦਾਂ ਉਹਨਾਂ ਨੂੰ ਮੈਂ ਕਿਹਾ ਕਿ ਅੰਦਰ ਗੱਡੀ ਸੀ ਜਿਹੜੀ ਉਹ ਕੱਢ ਕੇ ਫਰਾਰ ਹੋ ਗਏ ਨੇ ਜਾਂ ਕੁਛ ਨਾ ਕੁਛ ਇਹੋ ਜਿਹਾ 2 ਨੰਬਰ ਦਾ ਸਮਾਨ ਅੰਦਰ ਹੋਏਗਾ, ਤੇ ਉਹਨਾਂ ਦਾ ਇਹ ਕਹਿਣਾ ਕਿ ਚਲੋ ਅਸੀਂ ਲੱਗੇ ਹੋਏ ਹਾਂ, ਇੰਚਾਰਜ ਸਾਹਿਬ ਇਸ ਕੇਸ ਦੇ ਉੱਤੇ ਲੱਗੇ ਹੋਏ ਨੇ ਔਰ ਅਸੀਂ ਜਲਦ ਹੀ ਇਹ ਸਾਰੀ ਤਫਤੀਸ਼ ਕਰਕੇ ਇਹ ਸੱਚ ਆ ਜਿਹੜਾ ਪਤਾ ਕਰ ਲਾਂਗੇ ਕਿ ਇਹਦੇ ਪਿੱਛੇ ਹੈ ਕੀ, ਔਰ ਕਾਰਵਾਈ ਆ ਜਿਹੜਾ ਕਰਨ ਦਾ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਹੈ। ਤੇ ਦੇਖਦੇ ਹਾਂ ਕਿ ਹੁਣ ਇਸ ਮਾਮਲੇ ਦੇ ਵਿੱਚ ਥਾਣਾ ਫੋਕਲ ਪੁਆਇੰਟ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਫਿਲਹਾਲ ਤਾਂ ਉਹਨਾਂ ਦੀ ਨੱਕ ਦੇ ਥੱਲਿਓਂ ਤਾਲੇ ਵੱਢ ਕੇ ਗੱਡੀ ਕੱਢ ਕੇ ਅਗਲੇ ਫਰਾਰ ਹੋ ਚੁੱਕੇ ਨੇ। ਦੇਖਦੇ ਹਾਂ ਇਸ ਮਾਮਲੇ 'ਚ ਕੀ ਹੁੰਦਾ।
ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੋਸ਼ੀਆਂ ਨੂੰ ਫੜ ਕੇ ਉਹਨਾਂ ਤੇ ਪਰਚਾ ਦੇ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਮਾਮਲੇ ਦੇ ਵਿੱਚ ਇੱਥੇ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਦੀ ਇਹ ਕਾਰਗੁਜ਼ਾਰੀ ਬਹੁਤ ਵਧੀਆ ਹੈ, ਜੋ ਪੁਲਿਸ ਨੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਅਤੇ ਕਾਰੋਬਾਰੀਆਂ ਨੂੰ ਲੱਗ ਰਹੇ ਮੋਟੇ ਤਗੜੇ ਚੂਨੇ ਤੋਂ ਬਚਾਇਆ ਹੈ ਅਤੇ ਨਾਲ ਹੀ ਪੁਲਿਸ ਦੀ ਇਸ ਕਾਰਗੁਜ਼ਾਰੀ ਦੇ ਨਾਲ ਬਾਕੀ ਸ਼ਰਾਰਤੀ ਅਨਸਰਾਂ ਜਾਂ ਠੱਗਾਂ ਦੇ ਵਿੱਚ ਵੀ ਪ੍ਰਸ਼ਾਸਨ ਦਾ ਖੌਫ ਵਧੇਗਾ ਅਤੇ ਆਪਣੇ ਆਪ ਹੀ ਉਹ ਅਜਿਹਾ ਨਹੀਂ ਕਰਨਗੇ।
ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, PRIME UDAY, Ludhiana.